ਅਗਰ ਕਿਸੇ ਨੇ kudrati kheti ਤਹਿਤ ਕਣਕ ਦੀ ਬਿਜਾਂਦ ਕਰਨੀ ਹੈ, ਚਾਹੇ ਉਹ ਇੱਕ ਕਨਾਲ ਕਰੇ, ਚਾਹੇ ਉਹ ਅੱਧਾ ਕਿੱਲਾ ਕਰੇ, ਮੈਂ ਤਾਂ ਕਹੂੰਗਾ ਵੀ ਅੱਧਾ ਕਿੱਲਾ ਤਾਂ ਘੱਟੋ ਘੱਟ ਕਰੇ, ਅਤੇ ਉਹਦੇ ਅੱਧੇ ਕਿੱਲੇ ਦੇ ਵਿੱਚ ਉਹਨੂੰ ਆਪਣੇ ਪੂਰੇ ਸਾਲ ਦੀ ਖੁਰਾਕ ਮਿਲੂਗੀ। ਜਿਹੜੇ ਮੇਰੇ ਕਿਸਾਨ ਵੀਰ ਕਰਨਾ ਚਾਹੁੰਦੇ ਨੇ, ਉਸ ਅੱਧੇ ਕਿੱਲੇ ਦੇ ਵਿੱਚ ਜਾਂ ਤਾਂ ਗਲੀ ਸੜੀ ਰੂੜੀ ਦੀਆਂ 4 ਟਰਾਲੀਆਂ ਪਾਉਣ, ਜਾਂ ਫਿਰ 8-10 ਕੁਇੰਟਲ ghan jeev amrit ਬਣਦਾ, ਉਹ ਪਾ ਕੇ khet ਦੀ ਤਿਆਰੀ ਕਰਨ। ਠੀਕ ਹੈ ਜੀ, ਉਹਨੂੰ ਵਾਹੁਣ, ਉਹਨੂੰ ਤਿਆਰ ਕਰਨ।
ਇਹ ghan jeev amrit ਕਿਵੇਂ ਬਣਦਾ ਹੈ ਜੀ, ਜੇ ਕਿਸੇ ਨੇ ਬਣਾਉਣਾ ਹੋਵੇ ਤਾਂ?
ghan jeev ਅੰਮ੍ਰਿਤ 1 ਕੁਇੰਟਲ ਗੋਹਾ ਲੈ ਕੇ, ਜਿਹੜਾ ਗਿੱਲਾ ਗੋਹਾ ਆਪਣਾ ਤਾਜ਼ਾ ਗੋਹਾ ਲੈ ਕੇ, ਉਹਦੇ ਵਿੱਚ 1.5 ਕਿੱਲੋ ਪੁਰਾਣਾ ਨਿਕੰਮਾ ਗੁੜ ਪਾ ਦਿਓ ਘੋਲ ਕੇ, 6-7 ਲੀਟਰ ਉਹਦੇ ਵਿੱਚ ਪਿਸ਼ਾਬ ਪੈਂਦਾ, ਗਾਂ ਦਾ ਪਾ ਦਿਓ, ਮੱਝ ਦਾ ਪਾ ਦਿਓ, ਜਿਹਦਾ ਮਰਜ਼ੀ ਪਾ ਦਿਓ, ਅਤੇ 1.5 ਕਿੱਲੋ ਬੇਸਣ ਪਾ ਦਿਓ, ਕਿਸੇ ਵੀ ਦਾਲ ਦਾ ਪਾਊਡਰ ਪਾ ਦਿਓ, ਅਤੇ ਉਹ ਪ੍ਰੋਟੀਨ ਹੁੰਦੀ ਹੈ ਉਹਦੇ ਵਿੱਚ, ਜਿਵੇਂ ਛੋਲਿਆਂ ਦਾ ਹੋ ਗਿਆ, ਮੂੰਗੀ ਦੀ ਦਾਲ, ਜਿਹਦਾ ਮਰਜ਼ੀ ਪਾ ਦਿਓ, 1.5 ਕਿੱਲੋ, ਕਿੱਲੋ 1.5 ਕਿੱਲੋ ਉਹ ਪਾ ਦਿਓ। ਅਤੇ ਕਿੱਲੋ ਕੁ ਦੇ ਕਰੀਬ mitti ਲੈਣੀ ਆਪਾਂ ਨੇ, ਜਿਹੜੀ ਬੋਹੜ ਦੇ ਥੱਲੇ ਹੋਵੇ, ਪਿੱਪਲ ਦੇ ਥੱਲੇ ਹੋਵੇ ਜਿਹੜੀ, ਜਾਂ ਫਿਰ ਜਿੱਥੇ kudrati kheti ਹੋ ਰਹੀ ਹੋਵੇ।
ਹੂੰ
kudrati kheti ਜਿੱਥੇ ਘਾਹ ਫੂਸ ਪਿਆ ਹੋਵੇ ਨਾ, ਉਹਦੇ ਥੱਲੇ mitti ਬਹੁਤ ਸ਼ਾਨਦਾਰ ਹੁੰਦੀ ਹੈ। ਉੱਥੇ ਜੀਵਾਣੂਆਂ ਨੇ ਬਹੁਤ ਕੰਮ ਕੀਤਾ ਹੁੰਦਾ, ਉੱਥੇ ਜੀਵਾਣੂ ਬੜੇ ਹੁੰਦੇ ਨੇ।
ਜੀ।
ਆਪਾਂ ਜੀਵਾਣੂ ਪੈਦਾ ਕਰਨੇ ਨੇ। ਜਿਹੜਾ ghan jeev amrit ਹੈ, ਘਣ ਦਾ ਮਤਲਬ ਹੁੰਦਾ ਵੀ ਸੰਘਣਾਪਣ, ਉਹਦੇ ਵਿੱਚ ਜੀਵ ਹੁੰਦੇ ਨੇ, ਜੀਵ, ਜੀਵਾਂ ਦਾ ਸਮਝਦੇ ਆ।
ਇਹ ਕਿੰਨਾ ਕੁ ਪੁਰਾਣਾ ਫਿਰ ਹੋਣਾ ਚਾਹੀਦਾ ਜਦੋਂ khet 'ਚ ਇਸਤੇਮਾਲ ਕਰਨਾ ਹੈ?
ਇਹ ਤਾਂ ਤੁਸੀਂ ਤਿਆਰ ਕਰ ਲਓ 20 ਦਿਨਾਂ 'ਚ, ਇੱਕ ਮਹੀਨੇ ਦਾ ਤੁਸੀਂ ਤਿਆਰ ਕਰ ਲਓ, ਇੱਕ ਮਹੀਨਾ ਪਹਿਲਾਂ ਤਿਆਰ ਕਰ ਲਓ,
ਠੀਕ ਹੈ। ਠੀਕ ਹੈ।
ਅਤੇ ਉਹ ਬਹੁਤ ਵਧੀਆ ਉਹਦੇ 'ਚ ਛਿੱਟਾ ਦੇ ਲਓ, ਇੰਨਾ ਸ਼ਾਨਦਾਰ ਤਿਆਰ ਹੋ ਜਾਂਦਾ।
khet ਦੀ ਤਿਆਰੀ ਦੇ ਵਿੱਚ ਹੋਰ ਕੀ ਕੁਝ ਕੀਤਾ ਜਾ ਸਕਦਾ ਹੈ?
khet ਦੀ ਤਿਆਰੀ ਦੇ ਵਿੱਚ ਇਹੀ ਹੈ, ਜੇ ਆਪਾਂ ਨੇ ਰੌਣੀ ਕਰਨੀ ਹੈ ਤਾਂ ਉਹਦੇ ਵਿੱਚ jeev amrit ਆਪਾਂ 200 ਲੀਟਰ ਪਾ ਲਓ, 400 ਲੀਟਰ ਪਾ ਲਓ, ਜਿੰਨਾ ਮਰਜ਼ੀ ਪਾ ਲਓ। ਉਹ jeev amrit ਵੀ ਇੱਦਾਂ ਹੀ ਬਣਦਾ, 200 ਲੀਟਰ ਦਾ ਡਰੰਮ ਲੈਣਾ ਪੈਂਦਾ ਪਲਾਸਟਿਕ ਦਾ, ਉਹਦੇ ਵਿੱਚ 180 ਲੀਟਰ ਪਾਣੀ, ਆਪਣਾ 10 ਕਿੱਲੋ ਗੋਹਾ, ਤਾਜ਼ਾ ਹੋਵੇ ਗੋਹਾ, ਪੁਰਾਣਾ ਨਾ ਹੋਵੇ, ਪਿਸ਼ਾਬ ਜਿੰਨਾ ਮਰਜ਼ੀ ਪੁਰਾਣਾ ਹੋਵੇ, 7-8 ਲੀਟਰ ਪਿਸ਼ਾਬ ਪਾ ਲਈਦਾ ਉਹਦੇ ਵਿੱਚ।
ਜੀ।
ਫਿਰ 1.5 ਕਿੱਲੋ ਤੋਂ 2 ਕਿੱਲੋ organic ਗੁੜ ਮਿਲ ਜੇ ਤਾਂ ਸਭ ਤੋਂ ਵਧੀਆ, ਨਹੀਂ ਤਾਂ ਆਮ ਲੈ ਲਓ ਪੁਰਾਣੇ ਤੋਂ ਪੁਰਾਣਾ ਗੁੜ, ਅਤੇ ਇਸ ਤਰ੍ਹਾਂ ਹੀ ਬੇਸਣ ਲੈ ਲਓ 1.5 ਕਿੱਲੋ, 1.5 ਕਿੱਲੋ ਲੈ ਲਓ, ਉਸ ਤਰ੍ਹਾਂ ਹੀ mitti ਲੈ ਲਓ, ਉਹਨਾਂ ਸਾਰਿਆਂ ਨੂੰ ਘੋਲ ਦਿਓ, ਉਹਨੂੰ ਛਾਂ 'ਚ ਰੱਖ ਦਿਓ ਡਰੰਮ ਨੂੰ, ਉਹਨੂੰ ਸਵੇਰੇ ਸ਼ਾਮ ਘੋਲੀ ਜਾਓ।
ਠੀਕ ਹੈ। ਕਿੰਨੇ ਦਿਨ?
ਉਹਦੇ ਵਿੱਚ ਨਾ ਦੂਜੇ ਦਿਨ ਪਾਪੜੀ ਬਣਨੀ ਸ਼ੁਰੂ ਹੋ ਜਾਂਦੀ ਹੈ, ਗੋਹੇ ਦੀ ਨਾ ਪਾਪੜੀ ਬਣਨ ਲੱਗ ਜਾਂਦੀ, ਤਹਿ ਬਣਨੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਉਹਨੂੰ ਤੋੜਦੇ ਜਾਓ, ਜਿੱਦਣ ਉਹ ਪਾਪੜੀ ਬਣਨੀ ਸ਼ੁਰੂ ਬੰਦ ਹੋ ਗਈ, ਉਹ ਤਹਿ ਖਤਮ ਹੋ ਗਈ, ਜਿੱਦਣ ਆਪਣੇ ਆਪ ਜਦੋਂ ਤੁਸੀਂ ਉਹਨੂੰ ਹਿਲਾਉਣ ਜਾਓਗੇ ਉਹ ਤਹਿ ਮਿਲੂਗੀ ਨਹੀਂ, ਤਾਂ ਉਹ ਤਿਆਰ ਹੋ ਜਾਊਗਾ। ਗਰਮੀਆਂ 'ਚ 6-7 ਦਿਨਾਂ 'ਚ ਤਿਆਰ ਹੋ ਜਾਂਦਾ, ਸਿਆਲ 'ਚ ਥੋੜ੍ਹੇ ਜਿਹੇ 2-4 ਦਿਨ ਵੱਧ ਲੱਗ ਜਾਂਦੇ ਨੇ।
ਹੂੰ
ਉਹਨੂੰ ਆਪਣੇ ਡਰੰਮ ਨੂੰ ਤੁਸੀਂ ਮੋਟਰ 'ਤੇ ਰੱਖੋ, ਪਾਈਪ ਰਾਹੀਂ ਜਿੱਥੇ ਪਾਣੀ ਜਾਂਦਾ ਉੱਥੇ ਚਲਾ ਦਿਓ। ਉਹ ਜੀਵ ਹੈ, ਉਹ ਜਿਹੜੀ ਖੁਰਾਕ ਹੈ ਉਹ ਜੀਵਾਂ ਦੀ ਹੈ। ਜਿਹੜੀ kudrati kheti ਹੈ ਉਹ ਜੀਵਤ ਚਾਹੇ ਇਹਨੂੰ ਜੈਵਿਕ ਖੇਤੀ ਕਹਿੰਦੇ ਨੇ। ਜੀਵ ਜਿਹੜੀ kudrati ਜਿਹੜੀ ਖੇਤੀ ਕੋਈ ਵੀ ਹੈ ਜਾਂ ਬਨਸਪਤੀ ਵੀ ਹੈ, ਇਹ ਸਾਰੀ ਜੀਵ ਹੀ ਪੌਦੇ ਨੂੰ ਖੁਰਾਕ ਦਿੰਦੇ ਨੇ।
ਠੀਕ ਹੈ
ਸਾਡੇ ਖੇਤਾਂ ਦੇ ਵਿੱਚ ਇਹੋ ਜਿਹੀਆਂ ਪੋਟਾਸ ਬਹੁਤ ਪਈ ਹੈ, ਫਾਸਫੋਰਸ ਬਹੁਤ ਪਈ ਹੈ, ਪਰ ਉਹ ਪੌਦਾ ਸਿੱਧੇ ਤਰੀਕੇ ਨਾਲ ਨਹੀਂ ਲੈ ਸਕਦਾ। ਜਿਵੇਂ ਸਾਡੀ ਰਸੋਈ ਦੇ ਵਿੱਚ ਸਾਰਾ ਕੁਝ ਪਿਆ, ਅਸੀਂ ਸਿੱਧਾ ਥੋੜ੍ਹਾ ਖਾਵਾਂਗੇ, ਉਹਦੀ ਰੋਟੀ ਬਣੂਗੀ, ਸਬਜ਼ੀ ਬਣੂਗੀ, ਮਸਾਲੇ ਉਹ 'ਚ ਪੈਣਗੇ, ਫਿਰ ਉਹ ਅਸੀਂ ਖਾਵਾਂਗੇ। ਇਸ ਤਰ੍ਹਾਂ ਬਹੁਤ ਕੁਝ ਪਿਆ ਜ਼ਮੀਨ ਦੇ ਵਿੱਚ, ਪਰ ਉਹ ਜੀਵਾਣੂ ਉਹਨੂੰ ਤੋੜਦੇ ਨੇ, ਜਿਹੜੇ ਕਾਮੇ ਨੇ। ਹਰੇਕ ਫਸਲ ਦੇ ਲਈ ਅਲੱਗ-ਅਲੱਗ ਕਾਮੇ ਨੇ, ਠੀਕ ਹੈ ਜੀ। ਕਣਕ ਦੇ ਵਿੱਚ ਹੋਰ ਹੋਣਗੇ, ਜਿਹੜੀਆਂ ਦਾਲਾਂ ਨੇ ਉਹਨਾਂ ਦੇ ਜੜ੍ਹਾਂ ਦੇ ਵਿੱਚ ਰਾਈਜ਼ੋਬੀਅਮ ਹੁੰਦੇ ਨੇ, ਜਿਹੜੇ ਨਾਈਟ੍ਰੋਜਨ ਫਿਕਸ ਕਰਦੇ ਨੇ ਹਵਾ ਦੇ ਵਿੱਚੋਂ।
ਜੀ।
ਇਸ ਤਰ੍ਹਾਂ, ਹਾਂਜੀ ਹਾਂ।
ਮੂੰਗੀ ਦੇ ਵਿੱਚ ਵੀ ਹੈ ਜਿਵੇਂ।